ਭਾਰਤ ਦੇ ਪੰਜ SC ST ਹੀਰੋ ਜਿਨ੍ਹਾਂ ਦੀ ਪੜ੍ਹਾਈ ਨੇ ਇਤਿਹਾਸ ਬਦਲ ਕੇ ਰੱਖ ਦਿੱਤਾ ਹੈ। ਆਖਰਕਾਰ ਉਹ ਪੰਜ ਐਸਸੀ ਐਸਟੀ ਹੀਰੋ ਕਿਹੜੇ ਨੇ? ਮੈਂ ਇੱਕ ਇੱਕ ਕਰਕੇ ਉਹਨਾਂ ਦੀ ਅੱਜ ਇਤਿਹਾਸ ਨੂੰ, ਖਾਸ ਕਰਕੇ ਦਲਿਤ ਇਤਿਹਾਸ ਨੂੰ ਕੀ ਦੇਣ ਹੈ, ਉਸ ਬਾਰੇ ਦੱਸਣ ਜਾ ਰਿਹਾ ਹਾਂ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਨੰਬਰ ਇੱਕ ਡਾਕਟਰ ਬੀ ਆਰ AMBADKar Sahib, Columbia university ਤੋਂ P H D, L S E ਤੋਂ ਲਾਅ ਡਿਗਰੀ, ਭਾਰਤੀ ਸੰਵਿਧਾਨ ਦੇ ਨਿਰਮਾਤਾ, ਦਲਿਤਾਂ ਦੇ ਮਸੀਹਾ ਡਾਕਟਰ ਬੀ ਆਰ AMBADKar ਸਾਹਿਬ, ਭਾਰਤ ਰਤਨ। ਬਚਪਨ ਤੋਂ ਲੈ ਕੇ ਰਹਿੰਦੀ ਜ਼ਿੰਦਗੀ ਤੱਕ ਆ ਰਹੀਆਂ ਸਮੱਸਿਆਵਾਂ ਨੂੰ ਹੱਲ ਕਰਨ ਵਾਸਤੇ ਉਹਨਾਂ ਨੇ ਐਜੂਕੇਸ਼ਨ ਦਾ ਰਸਤਾ ਚੁਣਿਆ। ਐਜੂਕੇਸ਼ਨ ਦੇ ਵਿੱਚ ਉਹਨਾਂ ਨੇ ਉਹ ਸਾਰੀ ਐਜੂਕੇਸ਼ਨ ਪ੍ਰਾਪਤ ਕੀਤੀ ਜਿਸ ਦੀ ਸੱਚਮੁੱਚ ਜ਼ਰੂਰਤ ਸੀ। ਬਾਬਾ ਸਾਹਿਬ ਨੇ ਬਹੁਤ ਮਿਹਨਤ ਔਰ ਬਹੁਤ ਕਠੋਰ ਤਪੱਸਿਆ ਕੀਤੀ ਹੈ ਐਜੂਕੇਸ਼ਨ ਨੂੰ ਲੈਣ ਵਾਸਤੇ, ਔਰ ਉਸ ਐਜੂਕੇਸ਼ਨ ਦਾ ਕਮ ਸੇ ਕਮ ਸਮਾਜ ਨੂੰ ਫਾਇਦਾ ਹੋਵੇ। ਉਹਨਾਂ ਨੇ ਐਜੂਕੇਸ਼ਨ ਆਪਣੇ ਲਈ ਨਹੀਂ, ਬਲਕਿ ਲਈ ਹੋਈ ਐਜੂਕੇਸ਼ਨ ਦਾ ਸਮਾਜ ਨੂੰ ਕੀ ਫਾਇਦਾ ਹੈ, ਇਹੀ ਬਾਬਾ ਸਾਹਿਬ ਦੀ ਸੋਚ ਸੀ। ਸੋ ਬਾਬਾ ਸਾਹਿਬ ਭਾਰਤੀ ਸੰਵਿਧਾਨ ਦੇ ਨਿਰਮਾਤਾ ਨੇ ਔਰ ਉਹਨਾਂ ਨੇ ਦਲਿਤਾਂ ਲਈ ਕੀ ਕੁਝ ਨਹੀਂ ਕੀਤਾ। ਉਹ ਲੋਕ ਜਿਹੜੇ ਅਛੂਤ ਰਹਿੰਦੇ, ਉਹ ਲੋਕ ਜਿਨ੍ਹਾਂ ਨੂੰ ਮੰਦਰਾਂ ਵਿੱਚ ਜਾਣ ਦੀ ਮਨਾਹੀ ਸੀ, ਆਮ ਖੂਹਾਂ ਤੋਂ ਪਾਣੀ ਨਹੀਂ ਸੀ ਪੀ ਸਕਦੇ ਔਰ ਅੱਛੇ ਕੱਪੜੇ ਨਹੀਂ ਸੀ ਪਹਿਨ ਸਕਦੇ, ਪਾਟੇ ਪੁਰਾਣੇ ਲੀਰਾਂ ਲਮਕਦੀਆਂ ਉਹਨਾਂ ਕੱਪੜਿਆਂ ਦੇ ਨਾਲ ਹੀ ਆਪਣੇ ਤਨ ਨੂੰ ਢੱਕਦੇ ਸੀ। ਔਰ ਬਾਬਾ ਸਾਹਿਬ ਨੇ ਜਦੋਂ ਇਸ ਹਾਲਤ ਦਾ ਸਾਹਮਣਾ ਕੀਤਾ ਹੈ, ਖੁਦ ਬਾਬਾ ਸਾਹਿਬ ਨੂੰ ਜਦੋਂ ਸਕੂਲ ਦੇ ਵਿੱਚ ਬਾਹਰ ਬਿਠਾਇਆ ਗਿਆ ਤਾਂ ਕਿਤੇ ਨਾ ਕਿਤੇ ਬਚਪਨ ਹੋਣ ਕਰਕੇ ਬੜੇ ਸਵਾਲ ਸੀ ਉਹਨਾਂ ਦੇ ਜ਼ਿਹਨ ਦੇ ਵਿੱਚ ਕਿ ਮੇਰੇ ਨਾਲ ਅਜਿਹਾ ਵਿਤਕਰਾ ਕਿਉਂ ਕੀਤਾ ਜਾਂਦਾ ਹੈ। ਔਰ ਕਿਸੇ ਵੀ ਕਿਸੇ ਤਰ੍ਹਾਂ ਦੀ ਚੋਟ ਜਦੋਂ ਲੱਗਦੀ ਹੈ, ਸੱਟ ਜਦੋਂ ਲੱਗਦੀ ਹੈ, ਤਾਂ ਉਸ ਵੇਲਾ ਕ੍ਰਾਂਤੀ ਦਾ ਜਨਮ ਹੁੰਦਾ ਹੈ। ਭੁੱਖੇ ਪੇਟਾਂ ਦੇ ਵਿੱਚ ਹੀ ਕ੍ਰਾਂਤੀ ਦਾ ਜਨਮ ਹੁੰਦਾ ਹੈ। ਬਾਬਾ ਸਾਹਿਬ ਦੇ ਨਾਲ ਹੋਏ ਵਿਤਕਰਿਆਂ ਨੂੰ ਜਦੋਂ ਖੁਦ ਬਾਬਾ ਸਾਹਿਬ ਨੇ ਮਹਿਸੂਸ ਕੀਤਾ ਤੇ ਉਹਨਾਂ ਨੇ ਸੋਚ ਲਿਆ ਕਿ ਜੋ ਮੈਂ ਸਹਿ ਰਿਹਾ ਹਾਂ, ਮੇਰੀ ਜਨਰੇਸ਼ਨ ਆਉਣ ਵਾਲੇ ਦਿਨਾਂ ਵਿੱਚ ਇਹ ਸਹਿਣ ਨਹੀਂ ਕਰੇਗੀ। ਨੰਬਰ ਇੱਕ ਤੇ ਡਾਕਟਰ ਭੀਮ ਰਾਓ AMBADKar ਸਾਹਿਬ, ਭਾਰਤ ਦੇ ਪੰਜ ਹੀਰੋਜ਼ ਵਿੱਚੋਂ ਇੱਕ। ਨੰਬਰ ਦੋ ਤੇ ਬਾਬੂ ਜਗਜੀਵਨ ਰਾਮ ਜੀ, ਜਿਨ੍ਹਾਂ ਨੇ ਗ੍ਰੈਜੂਏਸ਼ਨ ਬੀ ਐਚ ਓ ਤੋਂ ਪ੍ਰਾਪਤ ਕੀਤੀ, ਆਜ਼ਾਦੀ ਤੋਂ ਬਾਅਦ ਡਿਪਟੀ ਪ੍ਰਾਈਮ ਮਿਨਿਸਟਰ ਬਣੇ ਔਰ ਦਲਿਤਾਂ ਲਈ ਉਹਨਾਂ ਨੇ, ਖਾਸ ਕਰਕੇ ਦਲਿਤਾਂ ਦੇ ਅਧਿਕਾਰਾਂ ਲਈ ਉਹਨਾਂ ਨੇ ਲੜਾਈ ਲੜੀ। ਬਾਬੂ ਜਗਜੀਵਨ ਰਾਮ ਜੀ ਜੀ ਉਹਨਾਂ ਦੇ ਜੀਵਨ ਤੇ ਆਪਾਂ ਇੱਕ ਝਾਤ ਮਾਰੀਏ ਤੇ ਉਹਨਾਂ ਦਾ ਜਿਹੜਾ ਮੁੱਢਲਾ ਜੀਵਨ ਹੈ, ਉਹ ਉਹਨਾਂ ਦਾ ਜਨਮ ਬਿਹਾਰ ਦੇ ਆਰਾ ਨੇੜੇ ਚੰਦਵਾ ਵਿਖੇ ਹੋਇਆ। ਉਹਨਾਂ ਦਾ ਇੱਕ ਭਰਾ ਸੀ ਸੰਤ ਲਾਲ ਅਤੇ ਤਿੰਨ ਭੈਣਾਂ। ਉਸ ਦੇ ਪਿਤਾ ਸ਼ੋਭੀ ਰਾਮ ਬ੍ਰਿਟਿਸ਼ ਭਾਰਤੀ ਫੌਜ ਦੇ ਵਿੱਚ ਸੀ, ਜੋ ਪਿਸ਼ਾਵਰ ਦੇ ਵਿੱਚ ਤਾਇਨਾਤ ਸੀ। ਬਾਅਦ ਵਿੱਚ ਕੁਝ ਮਤਭੇਦ ਹੋਣ ਕਰਕੇ ਉਸ ਤੋਂ ਅਸਤੀਫਾ ਦੇਤਾ। ਪਿੰਡ ਆ ਕੇ ਉਹਨਾਂ ਨੇ ਜ਼ਮੀਨ 'ਚ ਖੇਤੀਬਾੜੀ ਕਰਨੀ ਸ਼ੁਰੂ ਕਰ ਦਿੱਤੀ। ਜੇਕਰ ਆਪਾਂ ਇਹਨਾਂ ਦੀ ਨਿੱਜੀ ਜ਼ਿੰਦਗੀ ਦੇ ਵਿੱਚ ਨਜ਼ਰ ਮਾਰੀਏ ਤਾਂ ਦੱਸਿਆ ਜਾ ਰਿਹਾ ਕਿ ਇਹਨਾਂ ਦਾ ਜਨਮ ਪੰਜ ਅਪ੍ਰੈਲ ਉੱਨੀ ਸੌ ਅੱਠ ਨੂੰ ਹੋਇਆ ਸੀ ਔਰ ਬਾਬੂ ਜਗਜੀਵਨ ਰਾਮ ਜੀ ਦੇ ਨਾਲ ਬਾਬੂ ਇੱਜ਼ਤ ਦੇ ਤੌਰ ਤੇ, ਸਨਮਾਨ ਦੇ ਤੌਰ ਤੇ ਲਾਇਆ, ਲਾਇਆ ਜਾਂਦਾ ਹੈ, ਜੋ ਭਾਰਤੀ ਸੰਗਰਾਮ ਦੇ ਸਿਆਸਤਦਾਨ ਸੀ। ਉਹਨਾਂ ਨੇ ਅਛੂਤਾਂ ਦੇ ਸਨਮਾਨ ਲਈ ਬਹੁਤ ਜਦੋਜਹਿਦ ਕੀਤੀ। All India Depressed Class League ਦੀ ਉਹਨਾਂ ਨੇ ਸਥਾਪਨਾ ਕੀਤੀ। ਉੱਨੀ ਸੌ ਪੈਂਤੀ ਤੋਂ ਉੱਨੀ ਸੌ ਸੈਂਤੀ ਤੱਕ ਬਿਹਾਰ ਵਿਧਾਨ ਸਭਾ ਲਈ ਚੁਣੇ ਗਏ, ਜਿਸ ਤੋਂ ਬਾਅਦ ਉਹਨਾਂ ਨੇ ਪੇਂਡੂ ਕਿਰਤੀ ਲਹਿਰ ਜਥੇਬੰਦ ਕੀਤੀ। ਜੇ ਆਪਾਂ ਗੱਲ ਕਰੀਏ ਤਾਂ ਮਤਲਬ ਉਹਨਾਂ ਨੇ ਐਮਰਜੈਂਸੀ ਦੇ ਦੌਰਾਨ ਇੰਦਰਾ ਗਾਂਧੀ ਦਾ ਪੂਰੀ ਹਮਾਇਤ ਵੀ ਕੀਤੀ ਔਰ ਬਾਅਦ ਵਿੱਚ ਉਹ ਕਾਂਗਰਸ ਛੱਡ ਕੇ ਉਹਨਾਂ ਨੇ ਭਾਰਤੀ ਗੱਠਜੋੜ ਦੇ ਵਿੱਚ ਸ਼ਾਮਲ ਹੋਏ। ਬਾਅਦ ਵਿੱਚ ਉਹਨਾਂ ਨੂੰ ਉਪ ਪ੍ਰਧਾਨ ਮੰਤਰੀ ਦੋ ਸਾਲ ਤੱਕ ਸੇਵਾ ਕਰਨ ਦਾ ਮੌਕਾ ਮਿਲਿਆ ਔਰ ਉਹਨਾਂ ਨੇ ਕਾਂਗਰਸ ਜੇ ਦਾ ਵੀ ਇੱਕ ਗਠਨ ਕੀਤਾ ਹੈ। ਸੋ ਇਸ ਕਰਕੇ ਉਹਨਾਂ ਨੂੰ ਦਲਿਤਾਂ ਦੇ ਮਸੀਹਾ ਕਿਹਾ ਜਾਂਦਾ ਹੈ ਔਰ ਉਹਨਾਂ ਨੇ ਵੀ ਬਹੁਤ ਜ਼ਿਆਦਾ ਘਾਲਣਾ ਘਾਲੀ ਹੈ। ਤੀਜੇ ਦਲਿਤ ਹੀਰੋ ਨੇ ਕੰਚਾ ਐਲੀਆ ਸ਼ੇਖਰ, ਜੇ ਐਨ ਯੂ ਤੋਂ ਉਹਨਾਂ ਨੇ ਪੜ੍ਹਾਈ ਕੀਤੀ ਹੈ, ਮਸ਼ਹੂਰ ਦਲਿਤ ਲੇਖਕ ਨੇ ਔਰ ਇਹਨਾਂ ਨੇ ਬਹੁਤ ਕੰਮ ਕੀਤਾ ਹੈ ਔਰ ਦਲਿਤਾਂ ਨੂੰ ਆ ਰਹੀਆਂ ਮੁਸ਼ਕਲਾਂ ਨੂੰ ਕਲਮ ਦੇ ਸਹਾਰੇ ਕਾਗਜ਼ ਤੇ ਉਤਾਰਿਆ ਔਰ ਉਹਨਾਂ ਦੀਆਂ ਮੁਸ਼ਕਲਾਂ ਨੂੰ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਹੈ। ਕਿਸ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਚੋਂ ਉਹ ਗੁਜ਼ਰ ਰਹੇ ਨੇ ਔਰ ਅਸਲ ਵਿੱਚ ਇਹ ਜਿਹੜੀ ਪਰੰਪਰਾ ਹੈ ਅਛੂਤ ਦੀ, ਮੰਦਰਾਂ ਵਿੱਚ ਨਾ ਜਾਣ ਦੇਣਾ, ਪਾਣੀ ਨਾ ਪੀਣ ਦੇਣਾ, ਐਜੂਕੇਸ਼ਨ ਤੋਂ ਵਾਂਝੇ ਰੱਖਣਾ, ਚੰਗਾ ਕੱਪੜਾ ਨਾ ਪਾਣ ਦੇਣਾ, ਖਾਣ ਨਾ ਦੇਣਾ, ਬਸਤੀਆਂ ਦੇ ਵਿੱਚ ਰਹਿਣ ਲਈ ਮਜਬੂਰ ਕਰਨਾ, ਇਸ ਸਾਰੇ ਦੀ ਇਸ ਸਾਰੇ ਦੇ ਲੇਖਾਂ ਨੂੰ ਬਤੌਰ ਲੇਖਕ ਸ਼ੇਖਰ ਸਾਹਿਬ ਨੇ ਆਪਣੀ ਕਲਮ ਨਾਲ ਲਿਖਿਆ ਔਰ ਲੋਕਾਂ ਦੇ ਸਾਹਮਣੇ ਉਹਨਾਂ ਨੇ ਪੇਸ਼ ਕੀਤਾ ਹੈ। ਚੌਥੇ ਸਾਡੇ ਮਹਾਨਾਇਕ ਨੇ ਬਿਰਸਾ ਮੁੰਡਾ ਜੀ। ਬਿਰਸਾ ਮੁੰਡਾ ਜੀ ਜਿਹੜੇ ਕਿ ਆਦੀਵਾਸੀ ਨਾਇਕ ਨੇ। ਕਾਲਜ ਦੀ ਪੜ੍ਹਾਈ ਦੇ ਦੌਰਾਨ ਹੀ ਬ੍ਰਿਟਿਸ਼ ਰਾਜ ਦੇ ਖਿਲਾਫ ਉਹਨਾਂ ਨੇ ਆਵਾਜ਼ ਚੱਕੀ ਸੀ। ਪੱਚੀ ਸਾਲ ਦੀ ਉਮਰ ਦੇ ਵਿੱਚ ਉਹ ਸ਼ਹੀਦ ਹੋ ਗਏ ਸੀ। ਮੈਂ ਇੱਥੇ ਵੀ ਦੱਸਣਾ ਚਾਹੁੰਦਾ ਕਿ ਝਾਰਖੰਡ ਦੇ ਵਿੱਚ ਬਿਰਸਾ ਮੁੰਡਾ ਜੀ ਨੂੰ ਭਗਵਾਨ ਦੀ ਤਰ੍ਹਾਂ ਪੂਜ ਰਹੇ ਨੇ। ਝਾਰਖੰਡ ਦੇ ਵਿੱਚ ਬਿਰਸਾ ਮੁੰਡਾ ਜੀ ਨੂੰ ਔਰ ਉਹਨਾਂ ਦੀ ਉਹਨਾਂ ਦੇ ਕੀਤੇ ਹੋਏ ਕੰਮ ਨੂੰ ਮੱਦੇਨਜ਼ਰ ਰੱਖਦਿਆਂ ਕਿ ਬ੍ਰਿਟਿਸ਼ ਰਾਜ ਦੇ ਵਿੱਚ ਉਹਨਾਂ ਦੇ ਰਾਜ ਦੇ ਦੌਰਾਨ ਉਹਨਾਂ ਦਾ ਵਿਰੋਧ ਬਿਰਸਾ ਮੁੰਡਾ ਜੀ ਨੇ ਕੀਤਾ, ਉਹਨਾਂ ਦੀ ਦੇਣ ਨੂੰ ਮੱਦੇਨਜ਼ਰ ਰੱਖਦੇ ਹੋਏ ਝਾਰਖੰਡ ਦੇ ਲੋਕ ਜਿਹੜੇ ਉਹਨਾਂ ਨੂੰ ਭਗਵਾਨ ਦੀ ਤਰ੍ਹਾਂ ਪੂਜਦੇ ਨੇ। ਪੰਜਵੇਂ ਸਾਡੇ ਨਾਇਕ ਨੇ ਡਾਕਟਰ ਭੀਮ ਰਾਓ ਖੰਡਰੇ, ਔਰ ਇਹ ਜਾਣੇ ਮਾਣੇ ਦਲਿਤ ਨੇਤਾ ਨੇ ਔਰ ਐਜੂਕੇਸ਼ਨਿਸਟ ਨੇ। ਮਹਾਰਾਸ਼ਟਰ ਦੇ ਵਿੱਚ ਸਿੱਖਿਆ ਤੇ ਦਲਿਤ ਹੱਕਾਂ ਦੇ ਲਈ ਇਹਨਾਂ ਨੇ ਬਹੁਤ ਜ਼ਿਆਦਾ ਕੰਮ ਕੀਤਾ। ਸੋ ਬਹੁਤ ਸਾਰੀਆਂ ਗੱਲਾਂ ਬਾਤਾਂ ਨੇ ਇਹਨਾਂ ਦੇ ਨਾਲ ਜੁੜਿਆ, ਫਿਰ ਕਿਸੇ ਹੋਰ ਐਪੀਸੋਡ ਦੇ ਵਿੱਚ ਕਰਾਂਗੇ। ਸੋ ਪੰਜ ਇਹ ਦਲਿਤ ਨੇਤਾ ਨੇ ਜਿਨ੍ਹਾਂ ਨੇ ਇਤਿਹਾਸ ਨੂੰ ਬਦਲ ਕੇ ਰੱਖ ਦਿੱਤਾ ਹੈ ਔਰ ਜਿਨ੍ਹਾਂ ਦੀ ਮਤਲਬ ਕੋਸ਼ਿਸ਼ਾਂ ਨੇ ਅਛੂਤ ਜਿਹੜੇ ਲੋਕ ਸੀ, ਜਿਹੜੇ ਲੋਕ ਮਤਲਬ ਜਿਹਨਾਂ ਕੋਲ ਕੋਈ ਅਧਿਕਾਰ ਨਹੀਂ ਸੀ, ਉਹਨਾਂ ਦੀ ਉਹਨਾਂ ਦੀ ਜ਼ਿੰਦਗੀ ਨੂੰ ਬਦਲਣ ਲਈ ਇਹਨਾਂ ਦੀ ਕੋਸ਼ਿਸ਼ ਅਹਿਮ ਯੋਗਦਾਨ ਵਿੱਚੋਂ ਨਿਕਲੀ ਹੈ। ਸੋ POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਜੁੜੇ ਰਹੋ POSU-NAMA ਚੈਨਲ ਦੇ ਨਾਲ।